ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਤਿੰਨ ਮੱਝਾਂ ਫਿਰ,
ਤਿੰਨੇ ਮੱਝਾਂ, ਤਿੰਨੇ ਤਾਜ਼ੀਆਂ ਸੂਈਆਂ, ਨਾਲ ਨਾੜੂ ਦੇ ਬੱਚੇ।
ਤਿੰਨੇ ਬਿਲਕੁਲ ਹੀ ਤਾਜ਼ੀਆਂ ਸੂਈਆਂ ਹਨਾ? ਠੀਕ ਹੈ ਜੀ। ਤੇ ਕੀ ਗੱਲ, ਮੱਝਾਂ ਘੱਟ ਲੱਭਣ ਦੀਆਂ ਹੁਣ?
ਮਾਲ ਵੀਰ ਜੀ ਪਤਾ ਕੀ, ਬਾਹਰ ਲੋਕੀ ਮੁੱਲ ਨਹੀਂ ਸਹੀ ਕਰਨ ਡਏ, ਤਾਂ ਅਸੀਂ ਮਾਲ ਮਾਲ ਲੈਂਦੇ ਹਾਂ, ਭਾਅ ਪਤੇ ਨਾ ਹੋਵੇ ਜਿਹੜਾ ਤੁਹਾਨੂੰ ਪਤਾ ਅਗਲਾ ਵੀਰ ਵੀ ਕੋਈ ਅੱਜ ਹੁਣ ਕੱਲ੍ਹ ਮਈਆਂ ਵੇਚਣ ਵੂਚਣ ਵਾਲੇ ਵੀਰ ਲੈ ਗਏ ਆ।
ਅੱਛਾ, ਠੀਕ ਹੈ।
ਹਾਂਜੀ ਹਾਂ, ਬਾਹਰ ਮਾਲ ਘੱਟ ਮਿਲਦਾ, ਲੋਕੀ ਮੁੱਲ ਗਲਤ ਕਰਦੇ ਆ।
ਅੱਗੇ ਦਸ ਦਸ ਮੱਝਾਂ ਪਾਉਂਦੇ ਸੀ ਲਗਾਤਾਰ, ਹੁਣ ਹੁਣ ਤਿੰਨਾਂ ਤਿੰਨਾਂ ਤੇ ਹੀ ਆ ਗਏ ਜੀ।
ਮੁੱਲ ਗਲਤ ਕਰਦੇ, ਮਈਆਂ ਦਾ ਲੈਣ ਨੂੰ ਭਾਵੇਂ ਵੀਹ ਲੈ ਲਈਏ, ਹੁਣ ਮੁੱਲ ਨਹੀਂ ਸਹੀ ਕਰਦੇ।
ਅੱਛਾ, ਠੀਕ ਹੈ। ਇਹ ਆ ਵੀ ਚਲੋ ਭਾਅ 'ਚ ਲਿਆਉਣੀਆਂ ਤੇ ਭਾਅ 'ਚ ਹੀ ਦੇਣੀਆਂ ਵਾ।
ਹਾਂਜੀ ਹਾਂ, ਤੇ ਲਿਆਉਣੀ ਆ ਜੇ ਲਿਆ ਕੇ ਵੀ ਕੀ ਨਾ ਕੋਈ ਤੇ ਕੀ ਫਾਇਦਾ ਕਿੱਲੇ ਭਰਨ ਦਾ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਕਿੰਨੇ ਚਿਰ ਦੀ ਸੂਈ ਹੈ?
ਹਾਂਜੀ। ਇਹ ਪਰਸੋਂ ਦੀ ਵੀਰ ਜੀ ਸੂਈ ਜੇ।
ਅੱਛਾ, ਬਿਲਕੁਲ।
ਹਾਂਜੀ, ਸਿੰਘ ਤੇ ਦਾ ਮੜ ਜਾ ਇੱਕ ਖੋਕ ਲੱਥਾ ਜੇ।
ਅੱਛਾ
ਦੂਜਾ ਵੀ ਜੇ ਕੋਈ ਵੀਰ ਕਹੂਗਾ ਸਿੰਘਾਂ ਵਾਲੇ ਦਾ ਹੁਣੇ ਆਇਆ, ਉਹਦੇ ਕੋਲ ਟਾਈਮ ਨਹੀਂ ਲੱਗਾ, ਉਹ ਵੀ ਉਹਦੇ ਵਰਗਾ ਸਿੰਘ ਹੋ ਜਾਊਗਾ, ਕੋਈ ਸਿੰਘ ਤੋਂ ਨਾ ਡਰੇ ਵੀਰ।
ਅੱਛਾ ਅੱਛਾ ਅੱਛਾ
ਤੀਜਾ ਸੂਆ ਪ੍ਰੋਪਰ ਮੈਂ ਦਾ ਜੇ ਅੱਠ ਕਿਲੋ ਤੋਂ ਬਾਹਰ ਬੋਲਾ ਹੀ ਹੋਊਗਾ, ਦੁੱਧ ਮਹੀਂ ਗਿਆਰਾਂ ਬਾਰਾਂ ਕਿਲੋ ਦੇ ਜੂਗੀ।
ਅੱਛਾ। ਤੋਰੋ ਫਿਰ ਇੱਕ ਵਾਰੀ ਨੂੰ।
ਹੋਰ ਥਣ ਲਿਆ ਵੇਖੋ ਮਹੀਂ ਨੂੰ ਕੀ ਲੱਗਾ ਆ।
ਬਾਕੀ ਆ ਵੀ ਸਿੰਗ ਜਿਹੜਾ ਵਾ ਹੋ ਜਾਣਾ ਉਦਾਂ ਦਾ ਹੀ।
ਜਿਹੜਾ ਮਰਜ਼ੀ ਵੀਰ ਜਾ ਕੇ ਪੱਕਰ ਵਾਲਿਓ ਨਿਕਲ ਨਿੱਕੀ ਹੁੰਦਾ ਖੋਖਲਾ ਲੱਥਾ, ਘਰਾਂ ਵਾਲੇ ਨਹੀਂ ਕਰਾਉਂਦੇ।
ਹਾਂਜੀ।
ਆਹ ਕਿਹੜਾ ਕੋਈ ਜ਼ਖਮ ਹੈ, ਕੋਈ ਨਿੱਕੀ ਹੁੰਦੀ ਆ ਲੱਥਾ। ਚੱਲ ਬੱਚੇ ਦਾ ਬੜਾ ਕਰਦੀ, ਚੱਲ
ਬਾਕੀ ਤਾਜੀ ਸੂਈ ਆ ਤੇ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਆਹ ਥੱਲੇ ਵਾਲਾ ਆ ਕੇ ਸਾਰਾ ਇਹ ਚੋਣ ਲੱਗੀ ਮਹੀਂ ਨੂੰ ਆਂਦੀ ਵੀ ਮੈਨੂੰ ਹੀ ਲੱਗੀ ਹੈ, ਪਰੇ ਹੋ ਵੇਖੋ ਖੱਬਾ ਲਾਈ ਫਿਰਦੀ ਕਿ ਨਹੀਂ ਥੱਲੇ।
ਬਾਕੀ ਥੱਲਿਓਂ ਬੜੀ ਚੰਗੀ ਹੈ, ਗਾਵਾਂ ਵਾਂਗੂ ਫਿਕਸ ਜੇ ਬਹਾਨੇ ਦੀ ਆ।
ਅੱਠ ਕਿਲੋ ਤੋਂ ਬਾਹਰ ਵੀਰ ਜੀ ਬੋਲਾ ਹੀ ਹੋਊਗਾ, ਬੋਲਾ ਹੀ ਹੋਊਗਾ। ਇੱਕ ਥਣ ਕਿੱਥੇ ਕਿੱਥੇ ਲੱਗਾ ਜਾ ਕੇ ਬੰਦ
ਤੋਰ ਦੇ ਕਰੀ। ਚਲੋ
ਜਾਣਾ ਨਹੀਂ ਬੱਚੇ ਦੇ ਬਗੈਰ।
ਚਲੋ ਰਹਿਣ ਦਾ ਕੋਈ ਨਹੀਂ, ਬੰਦ ਹੋ, ਬੱਚੇ ਤੋਂ ਬਿਨਾਂ ਤੁਰਦੀ ਨਹੀਂ ਹੈ, ਬੰਦ ਹੋ, ਕੋਈ ਗੱਲ ਨਹੀਂ।
ਇਹ ਕਿਹੜੀ ਲੰਮੀ ਆ ਵੇਖੋ
ਤਰ੍ਹਾਂ ਹੀ ਦਿਖਾ ਦਿੰਦੇ ਤੁਹਾਨੂੰ ਇੱਕ ਵਾਰੀ। ਆਹ ਦੇਖ ਸਕਦੇ, ਪਿੱਛੇ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ।
ਚਵਾਈ ਬੜੀ, ਬੱਚਾ ਲਾ ਲੈਂਦਾ ਹੀ ਮਰ ਜਾ।
ਦਿਖਾਈ ਦਿਓ ਚਲੋ।
ਚੱਲ ਲਾ ਬੱਚਾ ਵੇਖਿਆ ਜਵਾਕ ਕੋ ਮਹੀਂ ਥਣ ਚ ਨਹੀਂ ਆਈ, ਕੋਈ ਵੀ ਮਹੀਂ ਵਿਖਾ ਦੋ ਥੋੜਾ ਜਾਈ ਹੁਣ ਬਸ ਮੁੰਨੀਆਂ ਬੱਚੇ ਲਾ ਲਾਂਗੇ।
ਠੀਕ ਹੈ। ਆਹ ਦੇਖ ਸਕਦੇ ਜੀ, ਦਹੀਂ ਪਸਮਨ ਦਿਖਾ ਦਿਓ ਚਵਾ ਵੀਰ ਜੀ ਫਿਰ ਇਹਦਾ।
ਚਵਾ ਬੜਾ ਸਾਫ ਜੀ, ਦੇਖੋ ਚਵਾਈ
ਠੀਕ ਹੈ, ਮਗਰਲੇ ਥਣਾਂ ਦਾ ਚਵਾ ਦਿਖਾਣਾ।
ਚਵਾਈ ਚ ਨਹੀਂ ਵੀਰ ਜੀ ਕੋਈ ਫੇਲ ਡੰਗਰ ਲੈਣਾ, ਰੱਬ ਵੱਲੋਂ ਨਾ ਹੋ ਜੀ ਕਹਿ ਸਕਦੇ, ਜਾਣ ਬੁੱਝ ਕੇ ਨਹੀਂ ਕਿਸੇ ਨੂੰ ਫੇਰ।
ਠੀਕ ਹੈ ਜੀ।
ਹੁਣ ਬਸਵੀਂ ਮਹੀਂ ਵੇਖੋ
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਆਪਾਂ ਇਹਦਾ?
ਮੁੱਲ ਵੇਖ ਲਓ ਵੀਰ ਜੀ, ਮਹੀਂ ਚੰਗੀ, ਮਹੀਂ ਦੁੱਧ ਬਾਰਾਂ ਕਿਲੋ ਲਈ ਦਈ ਜਾਊਗੀ, ਤੁਹਾਨੂੰ ਫੜੀ ਫਿਰੂਗੀ।
ਹਾਂਜੀ। ਹਾਂਜੀ।
ਤੇ ਹੁਣ ਦੀ ਮਹੀਂ ਸੂਈ ਸਾਰਾ ਸਿਆਲ ਵੀ ਦੁੱਧ ਦੇਣੀ ਆ, ਜਾ ਕੇ ਹੁਣ ਵਿਸਾਖੀ ਤੇ ਭੱਜਣੀਆਂ ਆ।
ਹਾਂਜੀ।
ਤੇ ਭਾਅ ਭੂ ਇਹ ਤੁਹਾਨੂੰ ਪਤਾ ਮੁੜ ਕੇ ਮਿਲਣੇ ਵੀ ਨਹੀਂ ਆ।
ਹਾਂਜੀ।
ਮਹੀਂ ਦੇ ਦਈਏ ਪਝੱਤਰ ਹਜ਼ਾਰ ਦੀ।
ਪਝੱਤਰ ਦੀ।
ਆਹੋ, ਤੁਸੀਂ ਕਹਿੰਦੇ ਅੱਸੀ ਹਜ਼ਾਰ ਦੀ ਮਹੀਂ ਆ, ਵੇਖ ਲਓ ਅਸੀਂ ਪੰਜ ਹਜ਼ਾਰ ਤੁਹਾਡੀ ਸੋ ਕਹਿਣ ਤੋਂ ਇਲਾਵਾ ਘੱਟ ਪਾਇਆ।
ਕੀ ਕਰਦੀ ਹੈ ਮਾਨਤਾ ਨਾਲ? ਹਾਂਜੀ। ਅੱਛਾ, ਛੱਡ ਦੋ ਦੋ ਹਜ਼ਾਰ।
ਦੱਸੋ ਹੋਰ ਕੀ ਕਰਦੀ ਮਾਂ? ਜਾਂ ਸੱਤਰ ਦੀ ਦੇਈਏ?
ਅੱਛਾ, ਸੱਤਰ ਹਜ਼ਾਰ ਦੀ ਦੇ ਦੇਣੀ।
ਸੱਤਰ ਦਾ ਦੱਸ ਕੀ ਛੋਟ ਕਰਾਉਣੀ?
ਛੱਡ ਦੋ ਹਜ਼ਾਰ, ਛੱਡ ਦੋ ਫਿਰ, ਹੋਰ ਕੀ।
ਛੱਡ ਦਾਂਗੇ ਨਹੀਂ ਯਾਰ, ਇਹ ਲੋਕੇ ਕੋਈ ਨਾ ਦਿਹਾੜੀ ਕਰਦੇ।
ਠੀਕ ਹੈ, ਹਜ਼ਾਰ ਸੱਤਰ ਚੋਂ ਵੀ ਜਿਹੜਾ ਕਹਿੰਦੇ ਵੀ ਛੱਡ ਦਾਂਗੇ।
ਆ ਚਾਰ ਦੰਦ ਕੱਟੀ ਜੇ, ਕੱਟਾ ਮਗਰ ਜੇ ਉਹਦੇ ਘਰੇ
ਥੱਲਿਓਂ ਚੰਗੀ ਆ। ਤੇ ਇਹਦਾ ਵੀ ਬੱਚਾ ਜਿਹੜਾ ਲਾਤਾ, ਪਹਿਲਾ ਸੂਆ ਝੋਟੀ ਸੂਈ ਆ।
ਕੱਟੀ ਜੇ ਤੇ ਮਗਰ ਵੀ ਨੀਲੀ ਰਾਵੀ ਦੀ ਪਰੇ ਛੱਡ।
ਇਹਦੇ ਮਗਰ ਨੀਲੀ ਦੀ ਕੱਟੀ ਬੜੀ ਪਿਆਰੀ ਹੈ।
ਚਾਰ ਦੰਦ ਝੋਟੀ ਆ। ਇੱਧਰ ਵੇਖਿਓ ਝੋਟੀ, ਝੋਟੀ ਵੀਰ ਜੀ ਤੁਹਾਨੂੰ ਪਹਿਲਾਂ ਲੈਣੀ ਠੰਡੀ ਸੀਲ ਸਲੱਗ।
ਠੀਕ ਹੈ, ਇਹਦੇ ਮਗਰ ਕੱਟੀ ਜਿਹੜੀ ਸਾਂਭਣ ਵਾਲੀ ਆ ਉਸ ਤਰ੍ਹਾਂ।
ਵੇਖਿਓ ਝੋਟੀ ਥਣ ਕੱਢਦੀ, ਪਹਿਲਾਂ ਨੂੰ ਪਤਾ ਹੀ ਕੋਈ ਨਹੀਂ ਆਉਂਦਾ। ਪਰੇ ਰੱਖੋ,
ਆ ਬੱਚਾ ਬੰਦ ਹੋ ਇੱਕ,
ਪਰੇ ਰੱਖ।
ਚਲੋ ਬੰਨਾ ਫਿਰ ਵੀਰ ਜੀ ਨੂੰ।
ਇੱਧਰ ਵੇਖੋ ਝੋਟੀ ਇੱਕ ਮਿੰਟ ਤੋਂ ਪਹਿਲਾਂ ਆਉਂਦੀ ਆ।
ਠੀਕ ਹੈ, ਦਿਖਾ ਦਿਓ ਫਿਰ ਚਵਾ ਇਹਦਾ ਵੀ ਤੇ ਮਗਰਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਵੇਖੋ ਵੇਖੋ ਚਵਾਈ ਝੋਟੀ ਦੀ, ਝੋਟੀ ਤੇ ਨਾ ਬਸਮਣ ਡਈ ਆ।
ਠੀਕ ਹੈ ਜੀ, ਚਲੋ ਛੱਡ ਦੋ। ਤੇ ਆਹ ਥਣ ਇਹਦੇ ਦੇਖ ਸਕਦੇ ਆ।
ਬਸਮਣ ਡਈ। ਵੇਖੋ
ਤੇ ਬਾਕੀ ਮਗਰ ਕੱਟੀ ਬੜੀ ਪਿਆਰੀ ਹੈ, ਕੱਟੀ ਦਾ ਚਿਹਰਾ ਇੱਕ ਵਾਰੀ ਦੇਖ ਸਕਦੇ।
ਹੁਣ ਬਸਮੀ ਝੋਟੀ ਤੇ ਖਾਓ, ਹੁਣ ਆਈ ਜੀ ਝੋਟੀ ਪੂਰੀ। ਵੇਖੋ ਬਹੁਤ ਸਹੀ ਸਾਫ ਹੈ।
ਠੀਕ ਹੈ ਜੀ। ਤੇ ਕਿੰਨੇ ਦਿਨਾਂ ਦੀ ਸੂਈ ਵੀਰ ਜੀ ਹੈ?
ਇਹ ਪਰਸੋਂ ਦੀ ਸੂਈ ਝੋਟੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ ਵੀ?
ਇਹ ਬੋਲਾ ਹੋਊਗਾ ਵੀਰ ਜੀ ਸੱਤ ਅੱਠ ਕਿਲੋ, ਸੱਤ ਕਿਲੋ ਵੀ ਹੋ ਸਕਦਾ ਜੀ, ਅੱਠ ਵੀ ਹੋ ਸਕਦਾ ਜੀ।
ਤੇ ਦੁੱਧ ਅੱਛਾ, ਠੀਕ ਆ।
ਤੇ ਖਾਣ ਚੱਲਦੇ ਵਾਲਾ ਹਿਸਾਬ ਜੀ। ਮੁੜ ਕੇ ਵੀਰ ਨਾ ਕਈ ਕਹਿੰਦੇ ਤੇ ਬੋਲਾ ਇੱਥੇ ਕਿੰਨਾ ਆ, ਤੇ ਪਰਸੋਂ ਦੀ ਸੂਈ ਥੱਲੇ ਬੋਲਾ ਕੀ ਹੋਣਾ ਤੁਸੀਂ ਆਖਦੇ ਕੱਲ ਸਾਡੇ ਕੋਲ ਸਵੇਰੇ ਦਾ ਆਈ ਤਿਆਰੀ, ਕੱਲ ਪਰਸੋਂ ਪਰਸੋਂ ਸੂਈ ਉਹਦੇ ਦਸ ਕਿਲੋ ਦੇ ਅੱਗੇ ਝੋਟੀ ਦੇਈ ਜਾਊਗੀ, ਅੱਠ ਵੀ ਦੇਈ ਜਾਵੇ ਬੜਾ ਜਿਹੜਾ ਭਾਅ ਆ ਇਹਦਾ।
ਹਾਂਜੀ। ਹਾਂਜੀ। ਕਿੰਨਾ ਕੁ ਕਰੀ ਜਾਊਗੀ ਦੁੱਧ ਇਹ? ਤੋਰੋ ਹਾਂ ਫਿਰ ਇੱਕ। ਹਾਂਜੀ।
ਝੋਟੀ ਵੇਖੋ ਕਿੱਡੀ ਚੰਗੀ ਆ। ਬਾਕੀ ਝੋਟੀ ਠੰਡੀ ਹੋਵੇ, ਝੋਟੀਆਂ ਦੁੱਧ ਤੇ ਵਾਲੇ ਹੁੰਦੀਆਂ ਨੇ।
ਬਾਕੀ ਤਾਜ਼ੀਆਂ ਸੂਈਆਂ ਮੱਝਾਂ ਵਾਂ, ਬੱਚਿਆਂ ਦਾ ਥੋੜਾ ਜਿਹਾ ਵਾਧਾ ਕਰਦੀਆਂ।
ਰੱਸੀ ਦਾ ਬੜਾ ਕਰਦੀ ਆ। ਹਾਂ ਰੱਸਾ ਨਹੀਂ ਨਾ ਬਣਿਆ।
ਬਾਕੀ ਥੱਲਿਆਂ ਸਫਾਈ ਜਿਹਾ ਪਹਿਲਾਂ ਦੇ ਹਿਸਾਬ ਨਾਲ, ਉਂਝ ਵੀ ਠੰਡੀ ਸੀਲ ਆ।
ਦੇਖੋ ਥਣ ਕੜਾ ਕੜਾ ਲੱਗਾ ਕਿਤੇ ਕਿਤੇ ਝੋਟੀ ਨੂੰ। ਰਾਜਾ
ਆਹ ਦੇਖ ਸਕਦੇ ਜੀ ਹਵਾਨਾ ਥੱਲੇ।
ਕੀ ਵੇਖੋ ਝੋਟੀ ਕਿੱਦਾਂ ਦੀ ਢੋਲ ਆਈ, ਇਹ ਵਾ ਕਿੱਦਾਂ ਦਾ ਵੇਖੋ ਝੋਟੀ ਨੂੰ।
ਠੀਕ ਹੈ ਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਇੱਧਰ ਖਾਓ ਇੱਕ
ਠੀਕ ਹੈ। ਕਿੰਨਾ ਰੱਖ?
ਬਾਕੀ ਆ ਵੇਖੋ, ਇਹ ਬੈਠੋ ਥੱਲੇ, ਇੱਧਰ ਵੇਖੋ, ਆਹ ਥੋੜਾ ਕੋਈ ਝੋਟੀ ਨੂੰ ਵੇਖੋ,
ਠੰਡੀ ਸੀ ਲਿਆ ਇਹ, ਭਾਵੇਂ ਕਿ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ ਹੈ।
ਕਿਲੋ ਡੇਢ ਜੋ ਜੜੀ ਝੋਟੀ ਤੇ ਵੇਖੋ।
ਕਿੰਨੇ ਦੀ ਦੇ ਦਈਏ?
ਝੋਟੀ ਦੇ ਜੀ ਪਝੱਤਰ ਹਜ਼ਾਰ ਦੀ।
ਕਰ ਦੋ ਮਾਨਤਾਨ।
ਦੱਸੋ ਕਿੰਨਾ ਕਰਦੀ?
ਸੱਤਰ ਹਜ਼ਾਰ ਦੀ ਦੇ ਦਈਏ।
ਸੱਤਰ ਕਿਲੋ ਦੋ ਛੱਡਦੀ।
ਅੱਛਾ, ਅਠਾਹਠ ਹਜ਼ਾਰ ਦੀ ਕਰ ਦੋ ਹੋਰ ਫਿਰ।
ਉਹ ਕਰਾਉਣਾ ਪੂਰੇ ਪੈਂਹਠ ਦੀ ਝੋਟੀ ਦੇਣੀ, ਪੈਂਹਠ ਦੀ ਦੇਣੀ।
ਅੱਛਾ, ਪੂਰੇ ਪੈਂਹਠ ਦੀ। ਸੱਜਰ ਸੂਈ, ਪਹਿਲਾ ਸੂਆ ਝੋਟੇ।
ਪਹਿਲਾਂ ਸੂ ਸੂਆ ਆ ਛੱਡ ਮਈ ਦਾ ਬੱਚਾ।
ਠੀਕ ਹੈ, ਇਹਦਾ ਬੱਚਾ ਛੱਡੋ ਤੇ
ਇਹ ਵੀ ਕੱਲ ਦੀ ਸੂਈ ਮਗਰ ਕੱਟੀ ਇਹਦੇ ਵੇ ਅਮਈ ਦੇ
ਇਹਦੇ ਕੱਟੀ ਨਹੀਂ।
ਬਿਲਕੁਲ ਤਾਜ਼ਾ ਹੀ ਬੱਚਾ, ਇਹਦੇ ਮਗਰ ਕੱਟਾ ਆ।
ਹੈ, ਇਹ ਕੱਲ ਦੀ ਸੂਈ ਜੀ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਉਹਦੇ ਵਿੱਚ ਦਸ ਕਿਲੋ ਬਾਹਰ ਮਹੀਂ ਦੇ ਜੂਗੀ। ਸਿਰ ਮਾੜਾ ਜਿਹਾ ਜ਼ਰੂਰ ਖੁੱਲਾ ਲੈ ਗਈ ਆ, ਪਰ ਹੈ ਝੋਟੀ ਮਹੀਂ ਜੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਚਵਾ ਵੇਖਿਓ ਇਹਦਾ ਵੀ
ਰੱਬਾ ਭੈਣ।
ਮਿਲ ਜਾਣਗੇ।
ਇਹਦਾ ਵਿੱਚ ਵਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਪਸਮ ਗਈ ਆ ਜਿਹੜੀ।
ਵੇਖੋ ਉਸੇ ਵੇਲੇ ਵੀਰ ਜੀ ਮੂੰਹ ਲਾਉਂਦਾ ਸਾਰਾ ਇੰਨੀਆਂ। ਇੱਧਰ ਵੇਖੋ ਝੋਟੀ ਹੁਣ ਕਿੱਦਾਂ ਖਲੇ। ਆਹ ਵੇਖੋ,
ਚਲੋ ਇਹਦਾ ਤੇ ਦਿਖਾ ਦਈਏ ਚਵਾ ਵੀਰ ਜੀ।
ਵੇਖੋ ਥਾਣ। ਆਹ ਵੇਖੋ ਵੀਰ ਜੀ ਬੋਲਾ ਆ।
ਠੀਕ ਹੈ,
ਵੇਖੋ ਚਵਾਈ। ਇਹੋ ਜਿਹੀ ਮਹੀਨੇ ਦੁੱਧ ਨਾਲ ਦਿੱਤਾ ਤਾਂ ਕੀ ਦਊਗੀ
ਚਲੋ ਖੋਲੋ ਹਾਂ ਫਿਰ ਤੋਰੀਏ। ਦਸ ਕੁ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕਰੀ ਜਾਊਗੀ।
ਫੇਰ? ਜ਼ਰੂਰ ਮਹੀਨਾ ਮਾੜਾ ਜਿਹਾ ਖੁੱਲਾ ਆ।
ਬਾਕੀ ਸਿੰਗਾਂ ਦੀ ਥੋੜੀ ਖੁੱਲੀ ਆ, ਉਸ ਤਰ੍ਹਾਂ ਸਰੀਰੋਂ ਚੰਗੀ ਹੈ।
ਭਾ ਤੋਕੜਾਂ ਵਾਲੇ
ਬਾਕੀ ਸਿੰਗ ਕਿਸੇ ਨੇ ਛੋਟਾ ਵੀ ਕਰਾਉਣਾ ਹੋਗਾ, ਛੋਟਾ ਵੀ ਹੋ ਜਾਣਾ।
ਸਿੰਘ ਹੋ ਜੂਗਾ। ਸਿੰਘਾਂ ਵਾਲਾ ਆਇਆ ਨਹੀਂ ਤੁਹਾਨੂੰ ਦੱਸਿਆ, ਸਿੰਘ ਤੇ ਨੇ ਨੇ ਕਰ ਦੇਣੀ ਸੀ ਕਰਾਉਣੀ ਫੱਬਣ ਡਿਆ ਸਿੰਘ, ਲੋੜ ਕੀ ਆ ਭਾਣਾ ਵਿਕਣਾ ਨੇ ਮਾਲ।
ਬਾਕੀ ਚਲੋ ਜਿਹਨੇ ਦੁੱਧ ਚੋਣਾ ਵਾ ਉਹਦੇ ਲਈ ਚੰਗੀ ਹੈ।
ਆਹੋ, ਇਹਨੇ ਨਹੀਂ ਲੈਣਾ ਭਾਈ ਕੁੰਡੀ ਵੀ ਲੈ ਆਓ। ਚੱਲ ਲੈ ਸਾਰੀ ਸਾਫ ਸਿਰੇ ਕਰਤੀ ਏ।
ਲੈ ਜਾਓ ਵੀਰ ਜੀ।
ਥਾਣ ਵੇਖੋ ਕਿੱਥੇ ਕਿੱਥੇ ਲੱਗਾ ਚਾਰੇ।
ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਦੇ ਦਈਏ ਸੱਤਰ ਹਜ਼ਾਰ ਦੀ।
ਕਰ ਦਈਏ ਮਾਨਤਾਨ ਦੋ ਦੋ ਤਿੰਨ ਹਜ਼ਾਰ ਛੱਡ ਦਈਏ ਇਹਦਾ ਵੀ, ਪੈਂਹਠ ਦੀ ਦੇ ਦਈਏ।
ਦੱਸੋ ਕਿੰਨਾ? ਪੈਂਹਠ ਦੀ। ਹਾਂਜੀ,
ਕੀ ਕਰਨੇ ਕੋਈ ਹਜ਼ਾਰ ਛੱਡ ਦਈਏ ਹੋਰ।
ਦੱਸੋ ਕਿੰਨੀ ਕਰਦੀ? ਪੂਰੇ ਸੱਠ ਦੀ ਦੇਣੀ ਹੈ, ਸੱਠ ਦੀ ਦੇਣੀ ਹੈ।
ਅੱਛਾ, ਪੂਰੇ ਸੱਠ ਹਜ਼ਾਰ ਦੀ ਤਾਜ਼ੀ ਸੂਈ ਮੱਝ ਹੈ।
ਮੌਜਾਂ ਲੁੱਟਾਂ। ਆਹ ਵੇਖੋ, ਆਹ ਵੇਖੋ ਹੀਰਾ।
ਠੀਕ ਹੈ, ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਬੱਚੇ ਬਣ ਸਾਰੇ ਤੇ।